ਇਹਦੇ ਨਾਲ ਸਾਡੀਆਂ ਉਹ ਭੈਣਾਂ ਜਿਹਨਾਂ ਇਹਦੇ ਨਾਲ ਸਾਡੀਆਂ ਉਹ ਭੈਣਾਂ ਜਿਹਨਾਂ ਛੱਡ ਕੇ ਖੇਤ ਦਾ ਕੰਮ ਕਰਦੀਆਂ ਸੀ, ਛੱਡ ਕੇ ਖੇਤ ਦਾ ਦਿਹਾੜੀ ਛੱਡ ਕੇ ਕੋਈ ਬੰਦਾ ਆਉਂਦਾ ਸੀ ਅੱਜ ਉਹਨਾਂ ਮਾਨ ਤੇ ਸਨਮਾਨ ਬਹਾਲ ਹੋਇਆ।
ਦਿਹਾੜੀ ਛੱਡ ਕੇ ਕੋਈ ਬੰਦਾ ਆਉਂਦਾ ਸੀ, ਮਾਨ ਵਾਸਤੇ, ਮਾਨ
ਅੱਜ ਘਰਾਂ ਜਾ ਕੇ ਸ਼ਾਮ ਨੂੰ ਭਾਵੇਂ ਸਵੇਰੇ ਉਹਨਾਂ ਜਾਣ ਤੋਂ ਪਹਿਲਾਂ, ਕੰਮ ਕਰਨ ਤੋਂ ਪਹਿਲਾਂ ਉਹਨਾਂ ਨੂੰ ਜਿਹੜਾ ਰਾਸ਼ਨ ਹੈ ਇਹ ਮਿਲ ਜਾਂਦਾ ਜੀ। ਸੋ ਅੱਜ ਵੱਡੀ ਗੱਲ ਦੂਜੀ ਹੋਰ ਬਦਲਾਅ ਦੀ ਗੱਲ, ਸੜਕ ਸੁਰੱਖਿਆ ਫੋਰਸ 147 ਗੱਡੀਆਂ ਇਨੋਵਾ ਹਾਈਲਕਸ ਫਿਰਦੀਆਂ ਨੇ ਜੀ, ਬਿਲਕੁਲ ਪਤਾ ਲੱਗਦਾ। ਔਰ ਜਿੱਥੇ ਪਹਿਲੇ 10-15 ਹਜ਼ਾਰ, 10-15 ਬੰਦੇ ਸਾਡੇ ਮਤਲਬ ਡੈਥ ਹੁੰਦੀ ਸੀ ਇੱਕ ਮਹੀਨੇ ਦੇ ਵਿੱਚ, ਅੱਜ ਜਦੋਂ ਲੱਗੇ ਹਾਂ ਅਸੀਂ ਤਾਂ ਘੱਟੋ ਘੱਟ ਸਿਰਫ 13 ਬੰਦੇ ਦੇ ਇਹੋ ਜਿਹੇ ਹੋਇਆ ਜੀ ਕਿ ਉਹ ਚਲੇ ਗਏ ਸੰਸਾਰ ਦੇ ਵਿੱਚੋਂ। ਔਰ ਘੱਟੋ ਘੱਟ ਇਹਦਾ 20% ਅਸੀਂ ਜਾਂ 100% ਤੋਂ 20% ਡੈਥ ਰੇਟ ਲਿਆਂਦਾ ਇਹਦੇ ਵਿੱਚ। ਔਰ ਬਹੁਤ ਵਧੀਆ ਕੰਮ ਕਰ ਰਹੇ ਨੇ। ਉਹਦੇ ਨਾਲ ਕੀ ਹੋ ਜਾਂਦਾ ਹੈ? ਉਹਦੇ ਨਾਲ ਇੱਕ ਸੁਰੱਖਿਆ ਹੋ ਜਾਂਦੀ ਹੈ। ਜੇ ਕੋਈ ਕਿਸੇ ਕਿਸਮ ਨੂੰ ਕੋਈ ਐ ਲੱਗਦਾ ਹੈ ਵੀ ਸਾਡੇ ਮਗਰ ਲੱਗਿਆ ਹੋਇਆ ਕੋਈ ਜਾਂ ਸਾਨੂੰ ਕੋਈ ਖਤਰਾ ਕਿਸੇ ਕਿਸਮ ਦਾ, ਤਾਂ ਗੱਡੀ ਆਉਂਦੀ ਹੈ, ਗੱਡੀ ਨੂੰ ਹੱਥ ਦੇ ਕੇ ਰੋਕਦੇ ਨੇ, ਬਕਾਇਦਾ ਉੱਥੇ ਗੱਲ ਕਰਦੇ ਨੇ, ਮੈਨੂੰ ਇਸ ਕੋਲ ਖਤਰਾ ਹੈ ਜਾਂ ਕੋਈ ਗੱਲ ਹੈ ਕਿਸ ਕਿਸਮ ਦੀ, ਰਾਤ ਨੂੰ ਨਹੀਂ ਜਾਂਦੇ, ਕਈ ਵਾਰੀ ਵੀ ਇਹ ਰਸਤਾ ਖਰਾਬ ਹੈ, ਇੱਧਰ ਨਾ ਜਾਓ, ਤਾਂ ਉਹਨਾਂ ਵਾਸਤੇ ਬਹੁਤ ਵੱਡੀ ਗੱਲ ਹੈ। ਇਹ ਬਦਲਾਅ ਦੀ ਇੱਕ ਬਹੁਤ ਵੱਡੀ ਗੱਲ ਹੈ ਜੀ। ਅਗਲੀ ਗੱਲ ਜਿਹੜੀਆਂ ਸਾਡੇ ਆਮ ਤੌਰ ਤੇ ਸਾਡੇ ਜਿੰਨੇ ਵੀ ਸਾਨੂੰ SHO ਮਿਲਦੇ, ਗੱਲ ਕਰਦੇ, ਕਈ ਵਾਰੀ ਕਹਿ ਦਿੰਦੇ ਜੀ ਸਾਡੇ ਕੋਲ ਦੱਸ ਕਰੀਏ ਕੀ, ਸਾਡੇ ਗੱਡੀਆਂ ਹੈ ਨਹੀਂ, ਅਸੀਂ ਜਾਈਏ ਕੀ, ਕਿਰਾਏ ਕਿਵੇਂ ਰੋਕੀਏ? ਤਾਂ 415 ਜਿਹੜਾ ਨਵੀਆਂ ਹੁਣੀ ਇਨੋਵਾ ਆਪਣਾ ਜਿਹੜਾ ਹੈਗੀਆਂ ਸੀਆਂ, ਮੇਰਾ ਖਿਆਲ ਉਹ ਗੱਡੀ ਦੂਜੀ ਗੱਡੀ ਸੀ, ਇਨੋਵਾ ਨਹੀਂ ਸੀਗੀ, ਸਕਾਰਪੀਓ, ਉਹ ਲੈ ਕੇ ਦਿੱਤੀਆਂ ਤੇ ਸਾਰੇ ਮਤਲਬ ਇਸ ਕੰਮ ਦੇ ਵਿੱਚ ਬੜੇ ਖੁਸ਼ ਨੇ। ਇਹ ਬਦਲਾਅ ਇਹ ਹੈ। ਮੈਂ ਤੁਹਾਨੂੰ ਹੋਰ ਸਾਡੇ ਸਕੂਲਾਂ ਦੀ ਗੱਲ ਹੋਰ ਦੱਸਾਂ ਜੀ। ਸਾਡੇ ਸਕੂਲ ਦੇ ਵਿੱਚ ਇੱਕ ਬੱਛੂਆਣੇ ਦੀ ਢਾਣੀ ਹੈ, ਜੀਤ ਸਕੂਲ ਹੈ, ਤੁਸੀਂ ਕਮਾਲ ਮੰਨੋਗੇ, ਉਹ ਢਾਣੀ ਦੇ ਵਿੱਚ ਸਿਰਫ 13 ਬੱਚੇ ਆਉਂਦੇ ਨੇ ਉਸ ਢਾਣੀ ਦੇ, ਪਰੰਤੂ ਗਿਣਤੀ 187 ਹੈ ਸਰ। ਪਹਿਲੀ ਤੋਂ ਲੈ ਸਰਕਾਰੀ ਸਕੂਲ ਪਹਿਲ ਤੋਂ ਲੈ ਕੇ ਪੰਜਵੀਂ ਤੱਕ ਸਾਰਾ ਏਸੀ ਔਰ ਸਾਰਾ ਇੰਗਲਿਸ਼ ਮੀਡੀਅਮ, ਔਰ ਉਸ ਟੀਚਰ ਨੂੰ ਨੈਸ਼ਨਲ ਆਪਣਾ ਟੀਚਰ ਅਵਾਰਡ ਮਿਲੇ ਸਟੇਟ ਦਾ ਜੀ। ਤਾਂ ਸਿਰਫ ਉਹਨਾਂ ਦੀ ਇੱਕੋ ਹੀ ਮੰਗ ਸੀ, ਮੈਂ ਸਮਝਦਾ ਚੀਮਾ ਸਾਹਿਬ ਇਸ ਗੱਲ ਤੇ ਗੌਰ ਕਰਨਗੇ। ਉਹ ਕਹਿੰਦੇ ਜੀ ਸਾਡੇ ਬਾਹਰੋਂ ਬੱਚੇ ਆਉਂਦੇ ਨੇ ਸਾਰੇ ਆਪਣੀ ਗੱਡੀ ਕਰਾ ਕੇ, ਜੇਕਰ ਸਾਨੂੰ ਉਹ ਥੋੜਾ ਮੋਟਾ ਉਹ ਦੇ ਦਿੱਤਾ ਜਾਵੇ, ਥੋੜਾ ਜਿਹਾ ਮਦਦ ਕੀਤੀ ਜਾਵੇ, ਇਹ ਅਸੀਂ ਵਾਹਨ ਦੇ ਵਾਸਤੇ, ਅਸੀਂ ਜਿਹੜੀ ਵਾਹਨ ਹੈ ਸਾਡੇ ਉਹਦੇ ਵਾਸਤੇ ਕੋਈ ਬੱਚਿਆਂ ਨੂੰ ਦਿੱਤੀ ਜਾਵੇ ਤਾਂ ਸਹਾਇਤਾ, ਤਾਂ ਉਹਦੇ ਵਾਸਤੇ ਅਸੀਂ ਧੰਨਵਾਦੀ ਹੋਵਾਂਗੇ। ਸਰ, ਅਗਲੀ ਜਿਹੜੀ ਗੱਲ ਹੈ ਨਹਿਰੀ ਪਾਣੀ ਦੀ, ਤੁਸੀਂ ਬਦਲਾਅ ਦੀ ਗੱਲ ਕਰਦੇ ਹੋ। ਅਸੀਂ ਨਹਿਰੀ ਪਾਣੀ ਦੇ ਬਹੁਤ ਔਖੇ ਸੀ, ਸਾਰਾ ਪੰਜਾਬ ਹੀ ਔਖਾ ਸੀ, ਪਾਣੀ ਦੇ ਘੱਟ ਸੀਗਾ ਸਰ। ਨਹਿਰੀ ਪਾਣੀ ਦੇ ਵਿੱਚ ਜਿਸ ਦਿਨ ਸਰਕਾਰ ਆਈ ਹੈ ਤਾਂ ਮੇਰੇ ਹਲਕੇ ਦੇ ਵਿੱਚ 257 ਮੋਘਿਆਂ ਦੀ ਅਸੀਂ ਸ਼ਨਾਖਤ ਕੀਤੀ, ਉਸੇ ਦਿਨ ਲੱਗ ਗਈ। ਟਿਊਬਵੈੱਲ ਕਾਰਪੋਰੇਸ਼ਨ ਦੇ ਸਾਰੇ ਐਸਈ ਤੇ ਐਕਸੀਅਨ ਤੇ SDO, 257 ਮੋਘਿਆਂ ਦੇ 33 ਮੋਘੇ ਹੋ ਗਏ ਤੇ 60 ਮੋਘਿਆਂ ਦੀ ਸਾਡੇ ਮਾਨਯੋਗ ਮੰਤਰੀ ਨੇ ਹੁਣੀ ਐਲਾਨ ਕਰਤਾ ਵੀ ਅਸੀਂ ਇਸ ਸਾਲ ਪਾ ਦਾਂਗੇ, ਵੀ 3-4 ਸਾਲਾਂ ਦੇ ਵਿੱਚ ਲਗਭਗ 257 ਮੋਘਿਆਂ ਦੀ 6-6 ਕਿਲੋਮੀਟਰ, 2-2 ਕਿਲੋਮੀਟਰ ਦੀਆਂ ਜਿਹੜੀਆਂ ਅੰਡਰਗਰਾਉਂਡ ਪਾਈਪਾਂ ਪਈਆਂ ਨੇ, ਉਹਨਾਂ 30-30 ਸਾਲ ਤੋਂ ਜਿੱਥੇ ਪਾਣੀ ਨਹੀਂ ਆਇਆ ਸੀ ਸਰ, ਉੱਥੇ ਪਾਣੀ ਆਇਆ ਸਪੀਕਰ ਸਰ। ਔਰ ਨਹਿਰੀ ਪਾਣੀ ਵਿੱਚ 2107 ਕਰੋੜ ਰੁਪਈਆ ਰੱਖੇ ਨੇ। ਸਾਰਿਆਂ ਨਾਲੋਂ ਵੱਡਾ ਬਦਲਾਅ ਕਿ ਅਸੀਂ ਕਹਿੰਦੇ ਵੀ 14 ਲੱਖ ਟਿਊਬਵੈੱਲ ਨੇ, ਸਾਨੂੰ ਬਹੁਤ ਵੱਡੀ ਗੱਲ ਸੀ। ਅਸੀਂ ਕਿਸਾਨਾਂ ਤੋਂ ਉਹਨਾਂ ਦੀ ਬਿਜਲੀ ਫਰੀ ਜਿਹੜੀ ਕੀਤੀ ਹੈ, ਅਸੀਂ ਉਹ ਵਾਪਸ ਨਹੀਂ ਲੈਣਾ ਚਾਹੁੰਦੇ। ਸਾਡੀ ਸਰਕਾਰ ਦਾ ਕੋਈ ਮਤਲਬ ਨਹੀਂ ਹੈ। ਅਸੀਂ ਉਹਨਾਂ ਨੂੰ ਕਿਵੇਂ ਘਟਾ ਸਕਦੇ ਹਾਂ? ਤਾਂ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਇਹ ਕਦਮ ਹੈ, ਕਿਸਾਨਾਂ ਦੇ ਪੱਖ 'ਚ ਵੀ ਜਾਊਗਾ, ਪੰਜਾਬ ਦੇ ਪੱਖ ਵੀ ਜਾਊਗਾ, ਜਿਹੜਾ ਹੇਠਲਾ ਪਾਣੀ ਨਿਕਲਦਾ ਸੀ ਉਹਦੇ ਪੱਖ ਵੀ ਜਾਊਗਾ ਪਾਣੀ ਹੈ ਕਿ ਮਾਲਵਾ ਨਹਿਰ ਨਿਕਲਣ ਦੇ ਨਾਲ ਸਾਡੇ ਸਰ ਬਠਿੰਡਾ, ਫਰੀਦਕੋਟ, ਫਿਰੋਜ਼ਪੁਰ ਤੇ ਮੁਕਤਸਰ ਦਾ ਪਾਣੀ, ਨਹਿਰੀ ਪਾਣੀ ਮਿਲੂਗਾ ਤੇ ਨਾਲ ਦੀ ਨਾਲ 1,78,000 ਏਕੜ ਸਿੰਚਾਈ ਹੋਊਗੀ, ਜਿਹਦੇ ਨਾਲ 5 ਲੱਖ ਟਿਊਬਵੈੱਲ ਆਟੋਮੈਟਿਕਲੀ ਬੰਦ ਹੋ ਜਾਣਗੇ ਜੇਕਰ ਨਹਿਰੀ ਪਾਣੀ ਮਿਲਦਾ ਹੈ। ਤਾਂ ਜਿਹੜਾ ਅਸੀਂ ਕਹਿੰਦੇ ਸੀ ਵੀ ਇੱਕ ਐਨਜੀਟੀ ਵੱਲੋਂ ਕਿਹਾ ਗਿਆ ਸੀ ਸਰ, ਉਹ 8 ਲੱਖ ਦੀ ਜਿਹੜੀ ਹੈਗੀ ਹੈ ਰੇਸ਼ੋ, ਅਸੀਂ ਆਪਣੇ ਮਾਨ ਸਾਹਿਬ ਨੇ ਇਸ ਕਰਕੇ ਲਿਆਂਦੀ ਹੈ। ਸ਼ਾਹਪੁਰ ਕੰਡੀ ਪ੍ਰੋਜੈਕਟ ਤੇ ਮੈਂ ਗਿਆ ਸਰ, ਬਦਲਾਅ ਦੀ ਗੱਲ ਸੁਣ ਲਓ। ਤੁਸੀਂ ਕਹਿੰਦੇ ਇਨਵੈਸਟਮੈਂਟ ਕਿੰਨੀ ਹੋਈ ਹੈ? ਇਨਵੈਸਟਮੈਂਟ ਹੋ ਰਹੀ ਹੈ ਪੰਜ। ਸ਼ਾਹਪੁਰ ਕੰਡੀ ਮੈਂ ਆਪ ਗਿਆ, ਵਿਜ਼ਿਟ ਕੀਤਾ, ਉਹ ਡੈਮ ਬਣ ਰਿਹਾ ਹੈ। ਉਸ ਡੈਮ ਤੇ 206 ਮੈਗਾਵਾਟ ਬਿਜਲੀ ਹੋਰ ਮਤਲਬ ਪੈਦਾ ਹੋਊਗੀ ਜੀ, ਪੈਦਾ ਹੋਵੇਗੀ। 37,000 ਹੈਕਟੇਅਰ ਵਾਧੂ ਸਿੰਚਾਈ ਪੈਦਾ ਹੋਊਗੀ। ਉਹਦੇ ਨਾਲ ਜਿਹੜਾ ਸ਼ਾਹਪੁਰ ਕੰਡੀ ਪ੍ਰੋਜੈਕਟ ਦੇ ਨਾਲ ਇੱਕ ਬੰਨ੍ਹ ਬਣਾਇਆ ਜਾ ਰਿਹਾ ਹੈ, ਉਹ 'ਚ ਪਾਕਿਸਤਾਨ ਨੂੰ ਪਾਣੀ ਜਾਂਦਾ ਸੀ, ਉਹ ਸਾਰਾ ਰੋਕ ਕੇ ਅਸੀਂ ਆਪਣੇ ਕਿਸਾਨਾਂ ਨੂੰ ਦੇ ਰਹੇ ਹਾਂ। ਵੱਡੀ ਗੱਲ ਇੱਕ ਸਰ ਹੋਰ ਦੇਖੋ, ਬਦਲਾਅ ਦੀ ਗੇਟ।
ਬੁੱਧਰਾਮ ਜੀ, ਹੁਣ ਬ੍ਰੇਕ ਲੈਣੀ ਹੈ, ਜਾਂ ਤਾਂ ਤੁਸੀਂ ਕੰਕਲੂਡ ਕਰ ਲਓ ਤੇ ਜਾਂ ਫਿਰ ਬ੍ਰੇਕ ਲੈ ਲਈਏ ਤੇ ਉਸ ਤੋਂ ਬਾਅਦ ਫਿਰ ਤੁਸੀਂ
ਸਰ, ਬਸ ਮੈਂ 5 ਮਿੰਟ ਹੋਰ ਲੈਣਾ। ਸਰ, ਮੈਂ ਬੇਨਤੀ ਕਰਦਾ, ਸੌਦੇ ਦੀ ਗੱਲ ਕਰਦੇ ਹਾਂ, ਬਦਲਾਅ ਦੀ ਗੱਲ ਕਰਦੇ ਹਾਂ। ਸੌਦਾ ਹੋਇਆ ਜੀ ਸੋਲਰ ਪਾਵਰ ਪਲਾਂਟ ਦਾ ਪਿਛਲੇ ਸਰਕਾਰਾਂ ਦੇ ਵਿੱਚ ਕਿੰਨਾ ਹੋਇਆ? 4.73 ਤੋਂ ਲੈ ਕੇ 17.91 ਪ੍ਰਤੀ ਯੂਨਿਟ ਦੇ ਸੋਲਰ ਇੱਕ ਯੂਨਿਟ ਦਾ। ਪਰ ਮਾਨ ਸਾਹਿਬ ਨੇ ਦੀ ਨੇਕ ਦਿਲੀ ਤੋਂ ਉਹਨਾਂ ਨੇ ਕੀਤਾ 2.33, 2 ਰੁਪਏ 33 ਪੈਸੇ ਤੋਂ 2 ਰੁਪਏ 76 ਪੈਸੇ। ਕਿੰਨਾ ਫਰਕ ਹੈ ਜੀ? ਹੋਰ ਬਦਲਾਅ ਕੀ ਹੁੰਦਾ ਹੈ? 2010 ਸਾਲ ਸਮਝੌਤਾ ਹੋਇਆ ਜੀ, 2804 ਮੈਗਾਵਾਟ ਬਿਜਲੀ ਸੋਲਰ ਪਲਾਂਟ ਤੋਂ ਆਊਗੀ। ਪਛਵਾੜਾ ਕੋਲਾ ਖਾਨ ਜਿਹੜਾ ਹੈਗਾ ਸੀ ਪਛਵਾੜਾ ਦੀ, ਪਾਕੜ ਜ਼ਿਲ੍ਹੇ ਦੇ ਵਿੱਚ ਹੈ, ਝਾਰਖੰਡ ਦੇ ਵਿੱਚ, 75 ਤੋਂ ਬੰਦ ਪਈ ਸੀ ਪਹਿਲਾਂ, ਚਲਾਤੀ ਦਸੰਬਰ 22 ਤੋਂ ਲੈ ਕੇ 450 ਕਰੋੜ ਰੁਪਏ ਦੀ ਬਚਤ ਉੱਥੇ ਹੋਈ ਹੈ। ਮੋਟਰਾਂ ਸਾਰੇ ਬਿਜਲੀ ਇੰਨੀ ਆ ਰਹੀ ਹੈ ਇਲਾਕੇ ਦੇ ਵਿੱਚ, ਕਿਸਾਨ ਪਹਿਲਾਂ ਮੋਟਰ ਚਲਾਉਂਦੇ 2 ਘੰਟੇ 3 ਘੰਟੇ ਆਉਂਦੇ, ਸਾਰੇ ਬੰਨਣਗੇ। ਪਰੰਤੂ ਅੱਜ ਜਿੱਥੇ ਘਰਾਂ ਨੂੰ ਫੁੱਲ ਬਿਜਲੀ ਮਿਲ ਰਹੀ ਹੈ, ਉੱਥੇ ਕਿਸਾਨਾਂ ਨੂੰ ਇੰਨੀ ਬਿਜਲੀ ਮਿਲ ਰਹੀ ਹੈ ਕਿ ਕਿਸਾਨਾਂ ਨੂੰ ਮੋਟਰ ਜਾ ਕੇ ਆ ਬੰਦ ਕਰਨੀ ਪੈਂਦੀ ਵੀ ਯਾਰ ਬਹੁਤ ਬਹੁਤ ਹੋ ਗਿਆ। ਨਹਿਰੀ ਪਾਣੀ ਇੰਨਾ ਆ ਰਿਹਾ ਕਿਤੇ ਉਹ ਸੁੱਕੀ ਨਹੀਂ ਸਾਡੀ ਕੋਈ ਨਹਿਰ ਕਿਤੇ, ਫੁੱਲ ਪਾਣੀ ਆ ਰਿਹਾ ਹੈ। ਪਾਣੀ ਵੀ ਉਹੀ ਸੀ ਜੀ, ਬਿਜਲੀ ਵੀ ਉਹੀ ਸੀ, ਤਾਰਾਂ ਵੀ ਉਹੀ ਸੀ, ਐਸਡੀਓ ਵੀ ਉਹੀ ਨੇ, ਐਕਸੀਅਨ ਵੀ ਉਹੀ ਨੇ। ਸਰਦਾਰ ਬਲਦੇਵ ਸਿੰਘ ਸਰਾਂ ਦੀ ਮੈਂ ਇਸ ਗੱਲ ਦੀ ਪ੍ਰਸ਼ੰਸਾ ਕਰਨਾ ਚਾਹੁੰਦਾ ਤੇ ਤੇਜਵੀਰ ਸਿੰਘ ਜੋ ਸਾਡੇ ਸਕੱਤਰ ਨੇ, ਕਿ ਉਹਨਾਂ ਦੀ ਜਿਹੜੀ ਹਿੰਮਤ ਹੈ, ਉਹ ਭਗਵੰਤ ਮਾਨ ਦੀ, ਸਰਦਾਰ ਭਗਵੰਤ ਸਿੰਘ ਸਾਡੇ ਮੁੱਖ ਮੰਤਰੀ ਸੋਚ ਹੈ, ਉਹਨਾਂ ਨੇ ਸਾਡੇ ਬਿਜਲੀ ਖੇਤਰ ਦੇ ਵਿੱਚ ਜਿਹੜਾ ਇਨਕਲਾਬ ਲਿਆਂਦਾ ਹੈ, ਇਹ ਬਦਲਾਅ ਦੀ ਪ੍ਰਤੱਖ ਜਿਹੜੀ ਉਦਾਹਰਨ ਹੈ, ਇਹ ਹੈਗੀ ਹੈ ਜੀ। ਅਗਲੀ ਮੈਂ 2 ਮਿੰਟ ਹੋਰ ਗੱਲ ਕਰਦਾ ਜੀ ਸਿਰਫ।
ਝੋਨਾ ਤੇ ਜਿਹੜੀ ਖਰੀਦ ਸ਼ਕਤੀ ਸਾਡੀ ਹੈਗੀ ਸੀਗੀ ਝੋਨੇ ਦੀ, ਉਹ ਐਤਕੀ ਵੱਡੀ ਪੱਧਰ 'ਤੇ ਝੋਨਾ ਖਰੀਦਿਆ ਗਿਆ। ਕਿਸਾਨਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਤਕਲੀਫ ਨਹੀਂ ਆਈ ਜੀ। CCL ਆਈ ਸੀ, ਟਾਈਮ ਸਿਰ ਆ ਗਈ, ਲਿਆਂਦੀ ਗਈ ਹੈ। ਸਰਕਾਰ ਦੀ ਆਪਦੀ ਫਰਕ ਹੁੰਦਾ ਹੈ। ਉਹਨਾਂ ਦੇ ਨਾਲ ਦੀ ਨਾਲ ਉਹਨਾਂ ਨੇ ਆਪਦਾ ਜਿਹੜਾ ਪੈਸਾ ਸੀਗਾ ਉਹਨਾਂ ਦੇ ਕਿਸਾਨਾਂ ਦੇ ਉਸ 'ਚ ਗਿਆ। ਔਰ ਇੱਕ ਵੀ ਨਾ ਤਾਂ ਤੇਜ਼ੀ ਦੇ ਵਿੱਚ, ਨਾ ਕੋਈ ਹੋਰ ਦੇ ਵਿੱਚ, ਨਾ ਟਰਾਂਸਪੋਰਟ ਦਾ ਕੋਈ ਲਾਂਭਾ ਨਹੀਂ ਕਿਸੇ ਕਿਸਮ ਦਾ, ਨਾ ਆੜ੍ਹਤੀਆਂ ਦਾ, ਨਾ ਸ਼ੈਲਰ ਵਾਲਿਆਂ ਦਾ, ਨਾ ਕਿਸਾਨਾਂ ਦਾ। ਇਹ ਵੱਡੀ ਗੱਲ ਹੈ ਕਿ ਜਿਹੜੀ ਤੁਸੀਂ ਮਤਲਬ ਜਿਹੜੀ ਟਰਾਂਸਪੋਰਟ ਨੇ ਇਹਦੇ ਵਿੱਚ ਜਿਹੜੀ ਸਰਕਾਰ ਦੀ ਨੇਕ ਨੀਤੀ ਹੈ, ਸੋ ਉਹ ਵੱਡੀ ਪੱਧਰ ਤੇ ਕੰਮ ਕੀਤੀ ਹੈ। ਸੋ ਮੈਂ ਇਸ ਗੱਲ ਤੇ ਮੈਂ ਜਿਹੜਾ ਮਾਨ ਸਾਹਿਬ ਦੀ ਇੱਕ ਨੀਤੀ ਹੈ, ਇੱਕ ਲੋਕਾਂ ਦੇ ਵਿੱਚ ਐਵੇਂ ਨਹੀਂ ਹਰਮਨ ਪਿਆਰਾ ਬਣਦਾ। ਪਾਸ਼ ਦੀ ਇੱਕ ਕਵਿਤਾ ਹੈ ਕਿ ਮੈਂ ਪਾਸ਼ ਦੀ ਕਿਤਾਬਾਂ ਤੱਕ ਇਹ ਗੱਲ ਹੈ, ਪਹਿਲੇ ਜਿਹੜੇ ਲੋਕ ਇਹ ਨੁਕਸਾਨ ਕਿਉਂ ਹੋਇਆ ਸੀ, ਅਸੀਂ ਇਹ ਪੁੱਛਦੇ ਹਾਂ ਇਹਨਾਂ ਗੱਲ ਨੂੰ ਵੀ ਪਹਿਲੇ ਇਹ ਗੱਲ 'ਚ ਨੁਕਸਾਨ ਕਿਉਂ ਹੋਇਆ ਸੀ। तुम्हारे रहते लूटा चमन बागबां, ਜੋ ਪਹਿਲਾਂ ਸਰਕਾਰ ਦੇ ਖਿਲਾਫ ਹੋਇਆ ਸੀ, तुम्हारे रहते लूटा चमन बागबां, मैं कैसे ना मानूं कि तेरा इशारा नहीं था। ਕਿਉਂਕਿ ਇਸ਼ਾਰੇ ਤਾਂ ਹੁੰਦੇ ਬਿਨਾਂ ਕਿਵੇਂ ਇਹ ਕਿਵੇਂ ਹੋ ਗਿਆ, ਐਡੀ ਪੱਧਰ ਤੇ ਵਜ਼ੀਫਾ ਕਿਵੇਂ ਖਾਧਾ ਗਿਆ ਜੀ, ਉਹਦਾ ਨਾ ਬੋਲਿਆ ਕੋਈ। 1,22,000 ਬੱਚਾ ਕਾਂਗਰਸ ਦੇ ਰਾਜ ਵਿੱਚ ਛੱਡ ਗਿਆ ਜੀ ਆਪਦਾ ਉਹ। ਔਰ ਉਸ ਤੋਂ ਬਾਅਦ ਜਿਹੜੀਆਂ ਟਰਾਂਸਪੋਰਟ ਦਾ ਹੈਗਾ ਸੀ FC ਦੇ ਵਿੱਚ ਫੂਡ ਸਪਲਾਈ ਜਿਹੜੀ ਢਾਹ ਸੀ, ਉਹਦੇ ਵਿੱਚ ਮੋਟਰਸਾਈਕਲਾਂ ਦੇ ਨੰਬਰ, ਗੱਡੀਆਂ ਦੇ ਨੰਬਰ, ਕਾਰਾਂ ਦੇ ਨੰਬਰ, ਇਹ ਸਾਰੇ ਨੰਬਰ ਬਕਾਇਦਾ ਲਾ ਕੇ ਉਹ ਟਰਾਂਸਪੋਰਟ ਦਾ ਜਿਹੜਾ ਘਪਲਾ ਉਜਾਗਰ ਹੋਇਆ, ਤੁਹਾਡੇ ਸਾਹਮਣੇ ਹੀ ਹੈ। ਉਹ ਕੇਸ ਦੇ ਵਿੱਚ ਜਿਹੜਾ ਮੰਤਰੀ ਸੀ ਅੰਦਰ ਹੋਇਆ। ਔਰ ਮਸ਼ੀਨਾਂ ਉਹਨਾਂ ਦੇ ਘਰੋਂ ਨੋਟ ਗਿਣਨ ਵਾਲੀਆਂ ਜਿਹਨਾਂ ਦੇ ਲੱਭੀਆਂ ਨੇ, ਉਹ ਸਿੱਧ ਹੁੰਦਾ ਹੈ ਵੀ ਪੰਜਾਬ ਦੇ ਲੋਕ ਨੂੰ ਕਿੰਨਾ ਲੁੱਟਿਆ। ਇਹ ਸ਼ੇਅਰ ਉਸ ਨੂੰ ਸਮਰਪਿਤ ਸੀ ਕਿ तुम्हारे रहते लूटा चमन बागबां, मैं कैसे ना मानूं कि तेरा ਇਸ਼ਾਰਾ ਨਹੀਂ ਸੀ। ਉੱਥੇ ਵੀ ਗੱਲ ਬੋਲਣੀ ਬਣਦੀ ਸੀ, ਯਾਰ ਆਹ ਗੱਲ ਐ ਹੋ ਰਹੀ ਹੈ। ਜੇ ਸਰਕਾਰ ਦੀ ਨਿੱਕੀ ਨਿੱਕੀ ਗੱਲ ਦੀ ਤੁਸੀਂ ਆਲੋਚਨਾ ਕਰਨੀ ਹੈ, ਚੰਗੀ ਗੱਲ ਹੈ, ਇਹ ਡੈਮੋਕ੍ਰੈਟਿਕ ਰਾਈਟ ਹੈ, ਕਰੋ, ਪਰੰਤੂ ਜਦੋਂ ਤੁਹਾਡੇ ਬੰਦੇ ਲੁੱਟ ਰਹੇ ਸੀਗੇ ਤਾਂ ਉੱਥੇ ਹੀ ਬੋਲਣਾ ਬਣਦਾ ਸੀਗਾ। ਸੋ ਮੈਂ ਸਪੀਕਰ ਸਾਹਿਬ ਦਾ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਬੋਲਣ ਦਾ ਮੌਕਾ ਮਿਲਿਆ ਤੇ ਮੈਂ ਆਪਣੀਆਂ ਜਿਹੜੀਆਂ ਗੱਲਾਂ ਸੀਆਂ ਬਜਟ ਦੇ ਪੱਖ ਦੇ ਵਿੱਚ ਮੈਂ ਬੋਲਦਾ ਹੋਇਆ ਬਜਟ ਦਾ ਪੱਖ ਕਰਦਾ ਕਿ ਬਹੁਤ ਵਧੀਆ ਇੱਕ ਉਤਸ਼ਾਹਜਨਕ ਬਜਟ ਹੈ ਹਰੇਕ ਪੱਖ ਤੋਂ। ਮਤਲਬ ਜੋ ਪਹਿਲਾਂ ਅਧੂਰਾਪਣ ਸੀ ਉਸ ਨੂੰ ਖੱਪਾ ਭਰਿਆ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ, ਤੇ ਇਸ ਬਜਟ ਦੇ ਨਾਲ ਸਾਡਾ ਜਿਹੜਾ ਵਿਕਾਸ ਹੈ ਜਿਹੜਾ ਹੈਗਾ ਉਹ ਹੋਰ ਵਿਕਾਸ ਨੂੰ ਬਲ ਮਿਲੂਗਾ, ਹੋਰ ਲੋਕਾਂ ਨੂੰ ਰੁਜ਼ਗਾਰ ਮਿਲੂਗਾ, ਹੋਰ ਲੋਕਾਂ ਦੇ ਵਿੱਚ ਮਾਨ ਸਨਮਾਨ ਵਧਿਆ। ਇਸ ਗੱਲ ਦੀ ਮੈਂ ਸਰਦਾਰ ਭਗਵੰਤ ਸਿੰਘ ਮਾਨ ਦਾ, ਸਰਦਾਰ ਹਰਪਾਲ ਸਿੰਘ ਚੀਮਾ ਦਾ ਬਹੁਤ ਧੰਨਵਾਦ ਕਰਦਾ, ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਬੋਲਣ ਦਾ ਮੌਕਾ ਮਿਲਿਆ। Thank you sir.
ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਸਦਨ ਦੀ ਕਾਰਵਾਈ 2 ਵਜੇ ਤੱਕ ਜਾਂ 1 ਘੰਟਾ ਪੂਰਾ ਕਰ ਲਈਏ, 2 ਵਜੇ ਤੱਕ ਉਠਾ ਲਈ ਜਾਵੇ। ਸੋ ਸਦਨ ਦੀ ਬੈਠਕ 2 ਵਜੇ, 1 ਘੰਟਾ ਕਰ ਲਈਏ, 1 ਘੰਟਾ ਕਰ ਲਈਏ ਜੀ। ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਸਦਨ ਦੀ ਕਾਰਵਾਈ 1 ਘੰਟੇ ਲਈ ਉਠਾ ਲਈ ਜਾਵੇ। ਸਦਨ ਦੀ ਬੈਠਕ 1 ਘੰਟੇ ਲਈ ਸਥਗਿਤ ਹੁੰਦੀ ਹੈ।
ਪਾਰਟੀ ਮੀਟਿੰਗ ਆ ਜੀ 3 ਵਜੇ।